ਮਾਲਕ ਕਹਿੰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਹਿੰਦੇ ਪਰਮੇਸ਼ਰ ਨੂੰ ਸਿਮਰ ਸਿਮਰ, ਗੱਲ ਤਾਂ ਸੁੱਖ ਤੋਂ ਸ਼ੁਰੂ ਹੋਈ ਹੈ ਨਾ ਮੁੱਖ ਵਾਕ ਦੇ ਵਿੱਚੋਂ। ਮਾਲਕ ਕਹਿੰਦੇ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਕਹਿੰਦੇ ਸਿਮਰ ਸਿਮਰ ਕੇ ਸੁੱਖ ਪੈਣਾ ਹੈ, ਸਿਮਰ ਸਿਮਰ ਕੇ ਸੁੱਖ ਆਉਣਾ ਹੈ। ਤੇ ਹੋਵੇਗਾ ਕੀ? ਕਲ ਕਲੇਸ਼ ਤਨ ਮਾਹਿ ਮਿਟਾਵੋ। ਕਹਿੰਦੇ ਕਲ ਤੇ ਕਲੇਸ਼ ਜਿਹੜੇ ਹੈਗੇ ਆ, ਉਹ ਮਿਟ ਜਾਣਗੇ। ਕਦੀ ਐ ਲੱਗਦਾ ਨਹੀਂ ਹੈਗਾ ਬੰਦਾ ਸਿਮਰਨ ਦੇ ਵਿੱਚ ਵੀ ਲੜਾਈ ਭਾਲ ਰਿਹਾ ਵਾ, ਰੱਬ ਦੇ ਨਾਮ ਦੇ ਵਿੱਚ ਵੀ ਲੜਾਈ ਭਾਲ ਰਿਹਾ ਵਾ। ਬੜੀਆਂ ਜਗ੍ਹਾ ਤੇ ਹੈਗਾ, ਮਾਫ ਕਰਿਓ, ਬਹੁਤ ਡਰ ਲੱਗਦਾ ਹੈ। ਗੁਰੂ ਘਰ ਦੇ ਵਿੱਚ ਸਿਮਰਨ ਦੀ ਲੜਾਈ ਹੈਗੀ ਹੈ। ਉਹ ਕਹਿੰਦੇ ਆਹ ਨਹੀਂ ਜਪਣਾ, ਉਹ ਕਹਿੰਦੇ ਆਹ ਨਹੀਂ ਜਪਣਾ। ਉਹ ਕਹਿੰਦੇ ਜੀ ਅੱਜ ਪਾਠ ਦੀ ਵਾਰੀ ਸਾਡੀ ਹੈ, ਕੱਲ ਤੁਹਾਡੀ ਹੈਗੀ ਹੈ, ਜਾਂ ਪਰ ਅਸੀਂ ਕਰਾਂਗੇ ਬਾਅਦ ਵਿੱਚ, ਤੁਸੀਂ ਕਰੋਗੇ। ਤੇ ਇਹ ਫਿਰ ਕਲ ਕਲੇਸ਼ ਮਿਟ ਗਿਆ। ਅੱਛਾ, ਉਹਨਾਂ ਵੀ ਸੁਖਮਨੀ ਸਾਹਿਬ ਪੜ੍ਹਨੀ ਹੈ ਤੇ ਉਹਨਾਂ ਵੀ ਸੁਖਮਨੀ ਸਾਹਿਬ ਵੀ ਪੜ੍ਹਨੀ ਹੈਗੀ, ਤੇ ਕਲੇਸ਼ ਮਿਟ ਗਿਆ ਕਿਤੇ? ਕਲੇਸ਼ ਤਾਂ ਹੋਰ ਨਹੀਂ ਪੈ ਰਿਹਾ, ਲੱਗ ਨਹੀਂ ਰਿਹਾ। ਬੰਦੇ ਗੁਰੂ ਘਰ ਲੜ ਨਹੀਂ ਪੈਂਦੇ। ਤੇ ਫਿਰ ਕਾਹਦਾ ਪੜਿਆ ਭਾਈ? ਸਿਮਰ ਸਿਮਰ ਕੇ ਸੁੱਖ ਮਿਲਣਾ ਸੀਗਾ ਤੇ ਮਾਲਕ ਨੇ ਸੁੱਖ ਤੇ ਦੂਰ, ਇਹ ਕਲ ਕਲੇਸ਼ ਵੀ ਮਿਟਾਉਣਾ ਸੀਗਾ ਤੇ ਹੋਰ ਕਲ ਕਲੇਸ਼ ਅੰਦਰ ਲੈ ਕੇ ਬੈਠੇ ਹੈਗੇ।